ਮਹੱਲਾ ਤੀਜਾ। ਚਿੰਤਾ ਭੇ ਆਪ ਕਰਾਇਸੀ, ਅਚਿੰਤ ਭੇ ਆਪੇ ਦੇ। ਨਾਨਕ ਸੋ ਸਾਲਾਹੀਐ, ਜੇ ਸਭਨਾ ਸਾਰ ਕਰੇ। ਮਹੱਲਾ ਪੰਜਵਾਂ। ਕਬੀਰ ਰਾਮ ਨਾ ਚੇਤਿਓ, ਫਿਰਿਆ ਲਾਲਚ ਮਾਹੇ। ਪਾਪ ਕਰੰਤਾ ਮਰ ਗਿਆ, ਔਧ ਪੁਨੀ ਖਿਨ ਮਾਹੇ। ਕਬੀਰ ਕਾਇਆ ਕਾਚੀ ਕਾਰਵੀ, ਕੇਵਲ ਕਾਚੀ ਧਾਤ। ਸਾਬਤ ਰਖੇ ਤਾਂ ਰਾਮ ਭਜ, ਨਾਹਿ ਤਾਂ ਬਿਨਠੀ ਬਾਤ। ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਏ ਅਸਾਰ। ਰਾਤ ਦਿਵਸ ਕੇ ਕੂਕਨੇ, ਕਬਹੂੰ ਕੇ ਸੁਨੈ ਪੁਕਾਰ। ਕਬੀਰ ਕਾਇਆ ਕਜਲੀ ਬਨ ਭਇਆ, ਮਨ ਕੁੰਚਰ ਮੈ ਮੰਤ। ਅੰਕਸ ਗਿਆਨ ਰਤਨ ਹੈ, ਖੇਵਟ ਬਿਰਲਾ ਸੰਤ। ਕਬੀਰ ਰਾਮ ਰਤਨ ਮੁਖ ਕੋਥਰੀ, ਪਾਰਖ ਆਗੈ ਖੋਲ। ਕੋਈ ਆਏ ਮਿਲਹਿ ਗੋ ਗਾਹਕ ਕੀ, ਲੇ ਗੋ ਮਹਿੰਗੇ ਮੋਲ। ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ। ਧੰਦੇ ਹੀ ਮੈਂ ਮਰ ਗਇਓ, ਬਾਹਰ ਪਈ ਨਾ ਬੰਬ। ਕਬੀਰ ਆਖੀ ਕੇਰੇ ਮਾਟਕੇ, ਪਲ ਪਲ ਗਈ ਬਿਹਾਏ। ਮਨ ਜੰਜਾਲ ਨਾ ਛੋਡਈ, ਜਮ।